ਅੱਜ ਦੀਪ ਦਬੁਰਜੀ ਵਾਲੇ ਨੇ 30ਵਾਂ ਮੋਟਰਸਾਈਕਲ ਜਿੱਤ ਲਿਆ ਹੈ। 30 ਮੋਟਰਸਾਈਕਲ ਹੋ ਗਿਆ ਦੀਪ ਦਬੁਰਜੀ ਦੇ ਤੇ 11 ਟਰੈਕਟਰ ਹੋ ਗਏ ਆ। ਇੱਕ ਟਰੈਕਟਰ ਰਾਜੇ ਧੂੜਕੋਟੀਏ ਦੇ ਬਾਪੂ ਨੂੰ ਗਿਫਟ ਕਰਤਾ। ਤੇ ਅੱਜ ਦਾ ਮੋਟਰਸਾਈਕਲ ਜਿਹੜਾ ਸਾਡਾ ਸਾਜਨ ਹੈ ਨਾ, ਸਾਜਨ ਕਿੱਥੇ ਹੈ? ਆਹ ਇਹ ਸਾਜਨ ਸਾਡਾ ਦਬੁਰਜੀ ਵਾਲਾ ਵੀ ਆਹ ਮੋਟਰਸਾਈਕਲ ਅਸੀਂ ਸਾਡੇ ਵਾਲੇ ਮੋਟੂ ਨੂੰ ਦੇਣਾ ਹੈ। ਸਾਜਨ ਦਾ। ਲੈ ਵੀ ਹਨੀ ਵੇਖ ਲੈ, ਇੱਕ ਵਾਰੀ ਦੀਪ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਤੇ ਅੱਜ ਵਾਲਾ ਮੋਟਰਸਾਈਕਲ ਅਸੀਂ ਸਾਜਨ ਨੂੰ ਦੇਣਾ, ਦਬੁਰਜੀ ਵਾਲੇ ਨੂੰ। ਇਹ ਕਹਿੰਦਾ ਵੀ ਆਪਾਂ ਭਰਾ ਨੂੰ ਗਿਫਟ ਦੇਣਾ ਹੈ। ਤੇ ਜਿਹੜਾ ਅਗਲਾ ਟਰੈਕਟਰ ਜਿੱਤਣਾ ਹੈ, ਹਾਂ, ਉਦੋਂ 13 14 ਸੀਗੇ। ਤੇ ਅਗਲਾ ਮੋਟਰਸਾਈਕਲ ਇਹਨੇ ਜਸਵਿੰਦਰ, ਜਿਹੜਾ ਟਰੈਕਟਰ ਜਿੱਤ ਕੇ ਆਪਣੇ ਭਰਾ ਜਸਵਿੰਦਰ ਕਲਸੀ ਨੂੰ ਗਿਫਟ ਕਰਨਾ ਹੈ। ਇਹ ਮੇਰੇ ਹਿਸਾਬ ਨਾਲ ਪਹਿਲਾ ਦੂਜਾ ਪਲੇਅਰ ਹੋਊਗਾ ਜਿਹੜਾ ਇਹ ਮਾਨ ਸਨਮਾਨ ਜਿੱਤ ਕੇ ਆਪਣੇ ਜਿਗਰੀ ਯਾਰਾਂ ਨੂੰ। ਤੇ ਨਾਲ ਸਾਡਾ ਗੁਰਵਿੰਦਰ ਘਾਂਗੇ ਵਾਲਾ ਭਰਾ। ਲੈ ਵੀ ਦੀਪ, ਪਲੇਅਰ ਸਾਰੇ ਹੀ ਵਧੀਆ ਹੈ। ਪਰ